ਦੇ ਨਾਲ ਵਿਚਾਰ ਸਾਂਝੇ ਕਰਨਗੇ। ਆਪਾਂ ਜੈਕਾਰੇ ਨਾਲ badal ਸਾਹਿਬ ਦਾ ਨਿੱਘਾ ਸਵਾਗਤ ਕਰੀਏ। ਬੋਲੇ ਸੋ ਨਿਹਾਲ।
ਮੇਰੇ ਛੋਟੇ ਵੀਰ ਲਾਲੀ badal ਜੀ, ਸਰਦਾਰ ਤਜਿੰਦਰ ਸਿੰਘ ਜੀ, ਮਿੱਟੂ ਖੇੜਾ ਸਾਹਿਬ, ਸਾਡੇ ਇਸ ਸਰਕਲ ਦੇ ਜਥੇਦਾਰ ਸਰਦਾਰ ਸਿੰਘ ਜੀ, ਭਾਈ ਕਾਕੇ ਦੇ ਕਾਕਾ ਜੀ ਤਰਮਾਲਾ ਸਾਹਿਬ, ਬੀਬੀ ਤਰਮਾਲਾ ਜੀ ਤੇ ਹੋਰ ਮੁਅੱਜ਼ਜ਼ ਸ਼ਖਸੀਅਤਾਂ ਤੇ ਮੇਰੇ ਸਾਹਮਣੇ ਇਸ ਪੰਥਕ ਸੋਚ ਵਾਲੇ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਨਗਰ ਦੀ ਸਮੂਹ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੜੀ ਖੁਸ਼ੀ ਹੋਈ ਹੈ ਤੁਹਾਡੇ ਦਰਸ਼ਨ ਕਰਕੇ। ਮੇਰਾ ਸੰਬੰਧ ਬਹੁਤ ਪੁਰਾਣਾ ਤੇ ਲੰਬਾ ਹੈ ਤੁਹਾਡੇ ਨਗਰ ਨਾਲ। ਬਹੁਤ ਸਾਰੇ ਬਜ਼ੁਰਗ ਜਿਹੜੇ ਪਰਲੋਕ ਸੁਧਾਰ ਗਏ ਨਾ, ਜਿੱਥੇ ਦਿਸ ਨਹੀਂ ਰਹੇ। ਜਦੋਂ ਅਸੀਂ ਪਹਿਲਾਂ ਛੋਟੇ ਇਲੈਕਸ਼ਨ ਲੜਦੇ ਹੁੰਦੇ ਸਾਂ, ਬਲਾਕ ਸੰਮਤੀਆਂ ਦੇ ਜਾਂ ਹੋਰ, ਉਦੋਂ ਤੋਂ ਹੀ ਇਹ ਨਗਰ ਸਾਰੇ ਹਲਕੇ ਦਾ ਸਭ ਤੋਂ ਪੰਥਕ ਸੋਚ ਵਾਲਾ ਨਗਰ, ਔਰ ਹਮੇਸ਼ਾ ਤੁਸੀਂ ਕੋਈ ਵੀ ਤੁਹਾਡੇ ਕੋਲੇ ਬੇਨਤੀ ਲੈ ਕੇ ਆਏ ਆ, ਭਾਵੇਂ ਸਰਾਸਾ ਦਾ punjabi ਸੂਬੇ ਦਾ ਮੋਰਚਾ, ਐਮਰਜੈਂਸੀ ਦੀਆਂ ਲੜਾਈਆਂ ਜਾਂ ਇਲੈਕਸ਼ਨ ਦੀਆਂ ਲੜਾਈਆਂ, ਤੁਸੀਂ ਸਭ ਤੋਂ ਵੱਡਾ ਯੋਗਦਾਨ ਪਾਇਆ। ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਪਤਾ ਸੀ ਕਿ ਜੇ ਮੈਂ ਨਾ ਵੀ ਇੱਥੇ ਆਵਾਂ ਤਾਂ ਵੀ ਤੁਸੀਂ ਓਨੇ ਜ਼ੋਰ ਸ਼ੋਰ ਨਾਲ ਮਦਦ ਕਰਨੀ ਸੀ ਪੰਥ ਦੀ, ਅਕਾਲੀ ਦਲ ਦੀ। ਲੇਕਿਨ ਮੇਰਾ ਇੱਕ ਅਖਲਾਕੀ ਫਰਜ਼ ਹੈ, ਹਰ ਕੈਂਡੀਡੇਟ ਦਾ ਅਖਲਾਕੀ ਫਰਜ਼ ਹੈ, ਸਿਆਸੀ ਫਰਜ਼ ਹੈ ਕਿ ਕਿੰਨਾ ਵੀ ਪਿਆਰ ਹੋਵੇ, ਸਤਿਕਾਰ ਹੋਵੇ, ਇਲੈਕਸ਼ਨ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਇੱਥੇ ਸੰਗਤਾਂ ਦੇ ਦਰਸ਼ਨ ਕਰਕੇ ਜਾਂ ਸੰਗਤਾਂ ਕੋਲੇ ਹਾਜ਼ਰੀ ਲਵਾ ਕੇ ਜਾਣਾ ਜ਼ਰੂਰੀ ਹੈ। ਦੇਖੋ, ਤੁਹਾਨੂੰ ਸਾਰਾ ਪਤਾ ਹੈ, ਬਹੁਤਾ ਲੈਕਚਰ ਕਰਨ ਦੀ ਇੱਥੇ ਲੋੜ ਨਹੀਂ। ਸਰਕਾਰ ਤੁਹਾਡੀ ਸੀ, ਤੁਹਾਡੀ ਹੈ, ਤਾਂ ਅੱਜ ਜਿਹੜਾ ਤੁਹਾਡੇ ਕੁਛ ਹੋ ਰਿਹਾ ਇਹ ਤਾਂ ਹੋ ਰਿਹਾ। ਜੇ ਹੋਰ ਕੋਈ ਸਰਕਾਰ ਹੁੰਦੀ ਇਹ ਗੱਲਾਂ ਨਹੀਂ ਹੋਣੀਆਂ ਸਨ। ਸਭ ਤੋਂ ਪਹਿਲਾਂ ਤਾਂ ਕੰਕਰੀਟ ਦੀਆਂ ਗਲੀਆਂ ਨਾਲੀਆਂ ਬਣ ਰਹੀਆਂ, ਕਿੱਡਾ ਵੱਡਾ ਖਰਚਾ, ਸੈਂਕੜੇ ਕਰੋੜ ਰੁਪਇਆ ਲੱਗਣਾ ਹੈ। ਲੇਕਿਨ ਮੈਂ ਆਖਿਆ ਵੀ ਪਿੰਡਾਂ ਦੀ ਸ਼ਕਲ ਵੀ ਇਹ ਹੀ ਸਵਾਰੀਏ ਤਾਂ ਕਿ ਪਿੰਡਾਂ ਦੇ ਲੋਕ ਬਾਹਰ ਨਾ ਜਾਣ, ਸ਼ਹਿਰਾਂ 'ਚ ਨਾ ਜਾਣ, ਆਪਦਾ ਪਿੰਡਾਂ ਨੂੰ ਸ਼ਹਿਰ ਵਰਗੇ ਬਣਾਈਏ।
ਫਿਰ ਇੱਥੇ ਪੀਣ ਦਾ ਪਾਣੀ ਜਿਹੜਾ ਉਹ ਹਰ ਘਰ ਨੂੰ ਮਿਲਣਾ ਚਾਹੀਦਾ। ਸਾਡੇ ਬੱਚੇ ਹੈ, ਹਰ ਇੱਕ ਕਿੱਤਾ ਕਰਨ ਵਾਲੇ, ਹਰ ਇੱਕ ਧੰਦਾ ਕਰਨ ਵਾਲੇ, ਹਰ ਇੱਕ ਦਾ ਆਪਦਾ ਆਪਦਾ ਦਿਲਚਸਪੀ ਹੁੰਦੀ ਹੈ ਜਾਂ ਉਹਨਾਂ ਦੀ ਲੋੜ ਹੁੰਦੀ ਹੈ। ਬੱਚਿਆਂ ਨੂੰ ਲੋੜ ਹੈ ਚੰਗੇ ਸਟੇਡੀਅਮ ਹੋਣ, ਚੰਗੀਆਂ ਗਰਾਊਂਡਾਂ ਹੋਣ, ਜਿੱਥੇ ਸ਼ੌਕ ਨਾਲ ਖੇਡਣ ਔਰ ਰਾਤ ਨੂੰ ਵੀ ਖੇਡ ਸਕਣ। ਮੇਰਾ ਖਿਆਲ ਹੈ ਜਿਹੜਾ ਤੁਹਾਡਾ ਸਟੇਡੀਅਮ ਨੇੜੇ ਹੋ ਲੱਗ ਗਿਆ ਕਿ ਜੀ, ਹਾਂਜੀ, ਮਤਲਬ ਸਾਰੇ ਥਾਈਂ ਸੈਂਕਸ਼ਨ ਕੀਤੇ। ਜਿਸ ਪਿੰਡ ਨੇ ਵੀ ਮੈਨੂੰ ਕਿਹਾ, ਮੈਨੂੰ ਯਾਦ ਹੈ ਉਦੋਂ ਤੁਸੀਂ ਕਿਹਾ ਨਹੀਂ ਸੀ, ਤੁਸੀਂ ਤਾਂ ਕਿਹਾ ਸੀ ਕਿ ਸਾਡੇ ਜੀ ਜਿੰਮ ਦਾ ਕਮਰਾ ਬਣਾ। ਮੈਂ ਕਿਹਾ ਜਿੰਮ ਦਾ ਕਮਰਾ ਨਹੀਂ, ਤੁਹਾਡੇ ਇਹੋ ਜਿਹਾ ਸਟੇਡੀਅਮ ਬਣਾ ਕੇ ਦਿਆਂਗੇ ਕਿ ਇਕੱਲਾ ਬੱਚੇ ਹੀ ਨਾ, ਨੌਜਵਾਨ ਹੀ ਨਾ ਖੇਡਣ, ਉੱਥੇ ਬਜ਼ੁਰਗ ਵੀ ਸੈਰ ਕਰਨ ਆਉਣ। ਇਹ ਜਿਹਾ ਨਕਸ਼ਾ ਬਣਾਇਆ ਇੱਥੇ, ਤੇ ਮੇਰਾ ਖਿਆਲ ਹੈ ਜਦੋਂ ਮੁਕੰਮਲ ਹੋ ਗਿਆ ਉਦੋਂ ਪਤਾ ਲੱਗੇਗਾ। ਗਰੀਬ ਲੱਖ ਵਰਗ ਦੇ ਲੋਕਾਂ ਨੂੰ ਲੋੜ ਹੈ, ਇੱਕ ਤਾਂ ਲੋੜ ਹੈ ਘਰਾਂ ਦੀ, ਇੱਕ ਹੈ ਲੋੜ ਉਹਨਾਂ ਨੂੰ ਖੁਰਾਕ ਦੀ। ਦੇਖੋ, ਹਿੰਦੁਸਤਾਨ ਪਹਿਲੀ ਸਰਕਾਰ ਹੈ ਜਿਹਨੇ ਆਟਾ ਦਾਲ ਵਾਲਾ ਮਸਲਾ ਹੱਲ ਕੀਤਾ। ਪਹਿਲਾਂ ਸੁਣਦੇ ਹੁੰਦੇ ਸਾਂ ਕਿ ਜੀ ਇੱਕ ਸਾਲ ਕਹਿਤ ਪੈ ਗਿਆ ਤੇ ਉਦੋਂ ਰਾਜਾ ਐਡਾ ਚੰਗਾ ਸੀ, ਉਹਨੇ ਜਿਹੜੇ ਅਨਾਜ ਦੇ ਭੰਡਾਰ ਆ ਖੋਲ੍ਹ ਕੇ ਲੋਕਾਂ ਨੂੰ ਦੇ ਦਿੱਤੇ। ਹੁਣ ਲਗਾਤਾਰ ਤੁਹਾਨੂੰ ਅਨਾਜ ਸਾਰੇ ਭਰਾਵਾਂ ਨੂੰ, ਗਰੀਬ ਭਰਾਵਾਂ ਨੂੰ ਦਿੱਤਾ ਜਾਂਦਾ। ਤੇ ਜਿੱਥੋਂ ਤੱਕ ਘਰਾਂ ਦੀ ਗੱਲ ਹੈ, ਮੇਰਾ ਖਿਆਲ ਹੈ ਤੁਹਾਡੇ ਪਿੰਡ ਐਡੀ ਵਧੀਆ ਕਲੋਨੀ ਬਣ ਰਹੀ ਹੈ ਜਿਹੜੀ ਦੋ ਮਹੀਨਿਆਂ 'ਚ ਸ਼ਾਇਦ ਬਣ ਜਾਏ, ਮੁਕੰਮਲ ਹੋ ਜਾਏ, ਕਿ ਇਹ ਜੀ ਪੰਜਾਬ 'ਚ ਕੋਈ ਕਲੋਨੀ ਨਹੀਂ ਹੋਣੀ। ਇਹ ਚੀਜ਼ਾਂ ਤਾਂ ਬਣਦੀਆਂ ਜੇ ਜਿਹਦੇ ਵੱਸ ਹੋਵੇ, ਸਟੇਟ ਗਵਰਨਮੈਂਟ ਜਿਹਦੇ ਕੋਲੇ ਹੋਵੇ ਜਾਂ ਮੁੱਖ ਮੰਤਰੀ ਹੋਵੇ, ਉਹਦੀ ਤੁਹਾਡੇ ਨਾਲ ਦਿਲੋਂ ਦਿਲਚਸਪੀ ਹੋਵੇ ਤਾਂ ਇਹ ਜਿਹੀ ਸੋਚ ਜਿਹੜੀ ਬਣਦੀ। ਖਾਲੇ ਵੀ ਹੁਣ ਇਹ ਜਿਹੇ ਬਣ ਰਿਹਾ ਕਿ ਖੇਤੀਬਾੜੀ ਵਾਲਿਆਂ ਨੂੰ ਪਾਣੀ ਤੋਂ ਲੱਗਣਾ, ਖਾਲੇ ਬੜੇ ਜ਼ਰੂਰ ਹੈ। ਮੇਰੇ ਖਿਆਲ ਤੁਹਾਡੇ ਖਾਲੇ ਵੀ ਬਣ ਰਹੇ ਨੇ, ਬਣ ਗਏ ਸਾਰੇ, ਤਾਂ ਟੋਟਲ ਬਣ ਗਏ, ਖਾਲੇ ਵੀ ਬਣ ਗਏ। ਇਸੇ ਤਰ੍ਹਾਂ ਆਪ ਆਹ ਤੁਹਾਡਾ ਜਿਹੜਾ ਸ਼ੈੱਡ ਹੈ, ਇਹ ਵੀ ਜ਼ਰੂਰੀ ਹੈ। ਜੇ ਸ਼ੈੱਡ ਸੀ ਆਪਾਂ ਇੱਥੇ ਬੈਠੇ ਨਹੀਂ ਤਾਂ ਗਲੀ 'ਚ ਕਿਸੇ ਬੈਠੇ ਹੁੰਦੇ, ਨਾ ਸਾਰਿਆਂ ਤੋਂ ਬੈਠਿਆ ਜਾਣਾ ਸੀ, ਨਾ ਸਾਰਿਆਂ ਨਾਲ ਗੱਲਬਾਤ ਹੋਣੀ ਸੀ। ਇਹ ਵੀ ਇੱਕ ਛੋਟੀ ਜਿਹੀ ਸਹੂਲਤ ਹੈ। ਮੈਂ ਇਹ ਕਹਿੰਦਾ ਕਿ ਬਹੁਤ ਵੱਡਾ ਕੋਈ ਪੈਲਸ ਹੈ, ਪਰ ਡਾਕਟਰ ਕੋਲ ਤਾਂ ਕੰਮ ਵਧੀਆ ਨਾ, ਨਹੀਂ ਤਾਂ ਆਪਾਂ ਨੂੰ ਬਹੁਤ ਮੁਸ਼ਕਲ ਹੋ ਜਾਣਾ ਸੀ ਇੰਨਾ ਕੁ ਬਣਨਾ। ਮੇਰਾ ਖਿਆਲ ਹੈ ਇਸ ਤਰ੍ਹਾਂ ਇਹ ਮੁਆਵਜ਼ਾ ਹੈ, ਜੇ ਕੋਈ ਰਹਿ ਵੀ ਜਾਊਗਾ ਹਜ਼ਾਰ ਰੁਪਇਆ ਮੁਆਵਜ਼ਾ ਦਿੱਤਾ। ਹੁਣ ਮੇਰਾ ਖਿਆਲ ਅਸੀਂ ਨਵਾਂ ਮੈਸੇਜ ਫੰਡ ਚਲਾਵਾਂਗੇ, ਪੱਕੇ ਬਣਾ ਕੇ ਦੇਣੇ ਸਾਰੇ ਪੰਜਾਬ। ਇਸ ਤਰ੍ਹਾਂ ਤੁਹਾਨੂੰ ਟਿਊਬਵੈੱਲ ਹੈ, ਤੁਸੀਂ ਪਾਣੀ ਦਿੰਦੇ ਹੋ, ਲੈਂਦੇ ਲੋਕਾਂ ਨੂੰ ਮਾਫ ਕੀਤਾ ਜਾਏ। ਅਸੀਂ ਸੈਂਟਰ ਸਰਕਾਰ ਤੇ ਉਹਨਾਂ ਤੋਂ ਲੈਂਦੇ ਹਾਂ, ਸਾਡੇ ਕੋਲੇ ਵੀ ਲਿਮਟਿਡ ਫੰਡ ਹੁੰਦੇ ਆ, ਕਿਉਂਕਿ ਕੋਈ ਤੁਹਾਨੂੰ ਰਹਿੰਦਾ ਹੀ ਰਹਿੰਦਾ ਲੋਕਾਂ ਦੇ ਲਾਡ ਚਾਅ ਵੀ ਪੂਰੇ ਕੀਤੇ ਜਾਣ। ਲਾਡ ਚਾਅ ਦਾ ਮਤਲਬ ਹੁੰਦਾ ਆਪਣੇ ਸੋਲਰ ਦੀਆਂ ਲਾਈਟਾਂ, ਉਹ ਵੀ ਲਾ ਕੇ ਦਿੱਤੇ। ਇਹ ਲਾਡ ਚਾਅ ਹੁੰਦੇ ਆ, ਇਹ ਕਰਦਾ ਚਲਾਉਂਦੇ ਘਰ ਵਾਲੇ ਜਾਂ ਕਿਤੇ ਹੋਰ। ਯਾਦ ਹੈ, ਪਤਾ ਨਹੀਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਹੋਵੇ ਕਿ ਇੱਕ ਪਿੰਡ ਗਏ ਤੇ ਇਕੱਠਾ, ਕਹਿੰਦਾ ਜੀ ਮੇਰੇ ਬਸਤੀ ਨੂੰ ਤਾਂ ਸੜਕ ਨਹੀਂ ਬਣਾਈ। ਉਹ ਫਿਰ ਲੋਕ ਕੱਸੇ ਲੱਗ ਪਏ, ਮੈਂ ਉਹ ਆਂਹਦੇ ਜੀ ਕਿਹੜਾ ਦਾ ਕੱਚਾ ਕੋਠਾ ਹੈ ਤੇ ਰਾਤ ਉਹਦਾ ਸਤੀਰ ਵੀ ਲੈ ਹੁਣ ਪੰਜਾਹ ਲੱਖ ਲਾ ਕੇ ਇਹਦੀ ਮੇਰੀ ਸਰਕਾਰ ਹੈ। ਇਸ ਕਰਕੇ ਅਸੀਂ ਕੰਮ ਤਾਂ ਕਰਨਾ ਹੀ ਕਰਨੇ ਕੀ ਹੱਕ ਦੀ ਹੈ। ਆਮ ਦੇ ਲੋਕਾਂ ਨੂੰ ਜਿਹੜੇ ਆ ਤਾਂ ਹੀ ਹੋਣਗੇ ਜੇ ਤੁਹਾਡੀ ਆਪਣੀ ਸਰਕਾਰ। ਤੋਂ ਵੀ ਕਹਿਣ ਵਾਲਾ ਸਾਮੀ ਇੱਕ ਵਾਰੀ ਇਹ ਕਾਂਗਰਸ ਵਾਲਿਆਂ ਨੇ ਤਾਂ ਭਰਾ ਸਾਰੇ ਆਏ, ਪਰਿਵਾਰ ਸਾਰੇ ਆਏ, ਆਖਣਾ ਬੜਾ ਸੌਖਾ ਹੈ ਤੇ ਕਿੰਨਾ ਤਕਲੀਫਾਂ ਨਾਲ ਉਹਨਾਂ ਨੇ ਆਪਣੀ ਰੋਟੀ ਰੋਟੀ ਦਾ ਪ੍ਰਬੰਧ ਕੀਤਾ ਹੈ। ਲੇਕਿਨ ਸਭ ਦੀਆਂ ਜ਼ਮੀਨਾਂ ਤੇ ਕੱਟ ਲਾਤਾ, ਜਾਇਦਾਦਾਂ ਤੇ ਕੱਟ ਲਾਤਾ ਸੀ। ਪਤਾ ਉਹ ਉਦੋਂ ਜਿਹੜਾ ਗਵਰਨਰ ਸੀ, ਇਸ ਪਾਸੇ ਇਹਦਾ ਧਿਆਨ ਰੱਖਣਾ ਚਾਹੀਦਾ ਕਿ ਇਹਨਾਂ ਨੂੰ ਫਿਰ ਉਠਾਉਣ ਵਾਸਤੇ ਇਹਦੀਆਂ ਤਰਕੀਬਾਂ ਕਰਨੀ ਚਾਹੀਦੀ। ਨਾ ਤੁਹਾਡੀ ਇੱਜ਼ਤ ਛੱਡੀ, ਨਾ ਮਾਨ ਛੱਡਿਆ। ਸੰਗ ਆਉਂਦੀ ਹੈ ਤੁਹਾਡੇ ਕੋਲ ਆਪਣੇ ਵੋਟਾਂ ਤੇ ਹੋ ਤੁਸੀਂ ਤਾਂ ਮਦਈ ਹੋ ਆਪ ਕਿਆ ਕਿ ਨਹੀਂ ਹੋਇਆ, ਕੀ ਕਮੀ ਹੈ, ਕੀ ਨਹੀਂ ਹੈ। ਇਸ ਕਰਕੇ ਭਰਾਵੋ, ਮੈਨੂੰ ਤਾਂ ਤਕਰੀਬਨ ਹਰ ਰੋਜ਼ ਇਹ ਤੁਹਾਡੇ ਪਿੰਡ ਦਾ ਚੁੱਪ ਸਰਪੰਚ ਸਾਹਿਬ।